ਧੀਆਂ ਧਨ ਬੇਗਾਨਾ ਕਿਉਂ ਕਹਿਣ ਲੋਕੀਂ, ਧੀਆਂ ਧੁਰਾ ਨੇ ਧੁਰੋਂ ਸਮਾਜ ਵਾਲਾ। ਧੀਆਂ ਸੁੰਦਰ ਨੇ ਮੂਰਤਾਂ ਰੱਬ ਜਿਹੀਆਂ, ਕਿਉਂ ਨੀ ਮੁੱਕਦਾ ਕੋੜੇ ਦਾਜ ਵਾਲਾ। ਕੱਢ ਲੈਂਦੀਆਂ ਜ਼ਿੰਦਗੀ ਸ਼ੁਕਰਗੁਜ਼ਾਰ ਕਰਕੇ, ਮਾਪੇ ਜਿੱਥੇ ਵੀ ਦੇਣ ਵਿਆਹ ਧੀਆਂ। ਰੱਬਾ ਹੱਸਦੇ ਵਸਦੇ ਰਹਿਣ ਪੇਕੇ, ਤੇ ਮੰਗਦੀਆਂ ਸਦਾ ਇਹੋ ਦੁਆ ਧੀਆਂ। ਦੀਵਿਆਂ ਵਾਂਗੂ ਬਲਦੀਆਂ ਧੀਆਂ, ਹੌਂਕਿਆਂ ਦੇ ਵਿੱਚ ਪਲਦੀਆਂ ਧੀਆਂ। ਦੀਵਿਆਂ ਵਾਂਗੂ ਬਲਦੀਆਂ ਧੀਆਂ, ਹੌਂਕਿਆਂ ਦੇ ਵਿੱਚ ਪਲਦੀਆਂ ਧੀਆਂ। ਮਾਂ ਤੱਤੜੀ ਨੂੰ ਹੌਲ ਪੈਣ ਜਦ, ਮਾਂ ਤੱਤੜੀ ਨੂੰ ਹੌਲ ਪੈਣ ਜਦ, ਹੋਣ ਦੁਆਲੇ ਇਕੱਠੀਆਂ ਹਾਏ। ਧੀਆਂ ਤੇ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹਾਏ। ਧੀਆਂ ਅਤੇ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹਾਏ। ਜੇ ਧੀ ਹੋਵੇ ਧਨ ਦੌਲਤ ਹੋਵੇ, ਕਿਸੇ ਗੱਲੋਂ ਮਜਬੂਰ ਨਾ ਹੋਵਣ। ਜੇ ਧੀ ਹੋਵੇ ਧਨ ਦੌਲਤ ਹੋਵੇ, ਕਿਸੇ ਗੱਲੋਂ ਮਜਬੂਰ ਨਾ ਹੋਵਣ। ਵਿਛੜਨ ਦੀ ਜੇ ਰੀਤ ਨਾ ਹੋਵੇ, ਇਹ ਮਾਪਿਆਂ ਤੋਂ ਦੂਰ ਨਾ ਹੋਵਣ। ਤਾਨਿਆਂ ਦੀ ਅੱਗ ਸਾੜਨ ਲੋਕੀਂ, ਤਾਨਿਆਂ ਦੀ ਅੱਗ ਸਾੜਨ ਲੋਕੀਂ, ਬੈਠੇ ਬਾਲ ਕੇ ਭੱਠੀਆਂ ਹਾਏ। ਧੀਆਂ ਅਤੇ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹਾਏ। ਧੀਆਂ ਅਤੇ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹਾਏ। ਪਹਿਲਾਂ ਵੀਰ ਫਿਰ ਭਤੀਜੇ ਮੰਗਣ, ਵਸਦਾ ਰਹੇ ਬਾਬਲ ਦਾ ਵਿਹੜਾ। ਘਿਓ ਦੇ ਦੀਵੇ ਬਾਲ ਮੰਗਦੀਆਂ, ਸੁਖੀ ਵਸੇ ਨਗਰ ਖੇੜਾ। ਦੁੱਖ ਸੁੱਖ ਦਾ ਜੇ ਦਵੇ ਸੁਨੇਹਾ, ਦੁੱਖ ਸੁੱਖ ਦਾ ਜੋ ਦਵੇ ਸੁਨੇਹਾ, ਆਉਂਦੀਆਂ ਪੇਕੀਂ ਨੱਠੀਆਂ ਹਾਏ। ਧੀਆਂ ਅਤੇ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹਾਏ। ਧੀਆਂ ਅਤੇ ਗਰੀਬੀ ਰੱਬਾ ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹਾਏ। ਧੀ ਨੂੰਹ ਤੋਂ ਮਾਂ ਤੇ ਦਾਦੀ ਬਣ ਕੇ ਜੱਗ ਦਾ ਬੂਟਾ ਲਾਇਆ ਧੀਆਂ।
ਜਗ ਜਨਨੀ ਦਾ ਰੁਤਬਾ ਮਿਲਿਆ, ਮਮਤਾ ਦਾ ਸਰਮਾਇਆ ਧੀਆਂ। ਨਾ ਘਰ ਰੱਖ ਸਕਿਆ ਕੋਈ, ਨਾ ਘਰ ਰੱਖ ਸਕਿਆ ਕੋਈ, ਨਾ ਕਿਸੇ ਨੇ ਰੱਖੀਆਂ। ਧੀਆਂ ਤੇ ਗਰੀਬੀ ਰੱਬਾ, ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹੈ। ਧੀਆਂ ਅਤੇ ਗਰੀਬੀ ਰੱਬਾ, ਇੱਕੋ ਥਾਂ ਨਾ ਦੇਵੀਂ ਇਕੱਠੀਆਂ ਹੈ। ਧੀਆਂ ਅਤੇ ਗਰੀਬੀ ਰੱਬਾ, ਇੱਕੋ ਥਾਂ ਨਾ ਦੇਵੀਂ ਇਕੱਠੀਆਂ।